ਆਓ ਜੀ, ਅੱਜ ਦਾ ਵਿਨਰ ਜਾਨਵਰ ਜੀ, ਅੱਜ ਦੇ ਖੇਡ ਮੇਲੇ ਦੀ ਜੇਤੂ ਸਪਣੀ ਮੱਦੀ ਪੱਤੋ ਹਾਂਗਕਾਂਗ, ਗੋਰਾ ਹਾਂਗਕਾਂਗ, ਗੁਰਸ਼ਾਨ ਤੇ ਜੱਸਾ ਪੱਤੋ ਦੀ ਕੁੱਤੀ ਸਪਣੀ ਕਾਲੀ। ਤੇ ਜਿਹੜੀ
ਥੱਲੇ ਹੀ ਚੱਲਦਾ ਯਾਰ।
ਲਾਲ ਪੱਟਾ ਜੇਤੂ ਆ ਜੀ।
ਦੇਖਿਓ ਸਾਹਮਣੇ ਜੀ। Thank you. ਠੀਕ ਹੈ ਜੀ।
ਆਓ ਜੀ, ਸੱਤਵੀਂ ਪੋਜੀਸ਼ਨ ਵਾਸਤੇ ਰਾਜਵੀਰ ਖਾਸੀ ਕਲਾਂ, ਸਾਹਿਲ ਸ਼ਾਹਬਾਣਾ ਦੀ ਕੁੱਤੀ ਨੂਰੀ ਲਾਲ। ਰਾਜਵੀਰ ਖਾਸੀ ਕਲਾਂ, ਸਾਹਿਲ ਸ਼ਾਹਬਾਣਾ ਦੀ ਕੁੱਤੀ ਨੂਰੀ ਲਾਲ, ਇਹ ਸੱਤਵੀਂ ਪੋਜੀਸ਼ਨ ਤੇ ਰਹੀ ਆ ਜੀ।
ਠੀਕ ਹੈ ਜੀ।
ਆਜੋ ਜੀ, 6 ਨੰਬਰ ਵਾਸਤੇ ਲਾਡੀ ਸੇਖੋਂ, ਸਗਨ ਸੇਖੋਂ ਭਰਤਪੁਰ, ਬਿੱਲੂ ਕੁਮਾਰ ਸੇਖੋਂ ਭਰਤਪੁਰ ਦਾ ਕੁੱਤਾ ਵਾਈਟ ਪੁਆਇੰਟ ਕਾਲਾ ਡੱਬਾ ਜੀ।
ਬਾਈ ਉਹ ਤੇ ਬੰਦਾ ਬੈਠਾ ਇਧਰਲੇ ਪਾਸੇ, ਉਹਨੂੰ ਪੁੱਛੋ, ਉਹਨੂੰ ਪੁੱਛੋ।
ਟੈਂਟ ਦੇ ਖੂੰਜੇ ਮਾ।
ਹਾਂਜੀ, ਵੀਰੇ ਥੋੜੀ ਜਿਹੀ ਫੇਸ ਤੋਂ ਇੱਧਰ ਨੂੰ ਕਰ ਲਓ। ਹਾਂ, ਬਸ ਬਸ ਬਸ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਲਿਆਓ ਜੀ ਹੁਣ 6 ਨੰਬਰ ਵਾਲੇ ਲਾਡੀ ਸੇਖੋਂ ਹੋ ਗਏ 6 ਨੰਬਰ, ਸੌਰੀ 5 ਵਾਲੇ ਆ ਜਾਓ ਜੀ। ਪਰਮਵੀਰ USA, Raman Sandhu Jodha ਸਵਾੜਾ, ਮਨਜੋਤ ਦਿਵਾਲੀ, ਬਲਜੀਤਾ ਸਵਾੜਾ ਦਾ ਕੁੱਤਾ ਬਘੇਰਾ ਕਾਲਾ ਜੀ।
ਵਾਹਿਗੁਰੂ ਵਾਹਿਗੁਰੂ। ਇੱਧਰ ਨੂੰ ਆ ਜਾਓ ਵੀਰੇ, ਇੱਧਰ ਨੂੰ ਖੁੱਲ ਜਾਓ ਜੀ, ਇੱਧਰ ਨੂੰ ਖੁੱਲ ਜਾਓ ਤੁਸੀਂ।
ਪੰਜਵੀਂ ਪੋਜੀਸ਼ਨ ਰਹੀ ਹੈ ਜੀ ਇਹਨਾਂ ਦੀ। ਪਰਮਵੀਰ USA, Raman Sandhu Jodha ਸਵਾੜਾ, ਮਨਜੋਤ ਦਿਵਾਲੀ ਦਾ, ਬਲਜੀਤ ਸਵਾੜਾ ਦਾ ਕੁੱਤਾ ਬਘੇਰਾ ਜੀ ਕਾਲਾ। ਆ ਜਾਓ ਜੀ ਹੁਣ 4 ਨੰਬਰ ਵਾਲੇ ਵੀਰ।
ਠੀਕ ਹੈ ਜੀ।
ਨਵੀਂ ਕੈਨੇਡਾ ਸੋਨੀ ਪਾਂਗਲੀਆਂ, ਸੁੱਖਾ ਮੰਗਲੀ ਚੈਂਪੀਅਨ, ਤੱਖਰਾ ਪ੍ਰਿੰਸ ਮੁੰਡੂ ਦਾ ਕੁੱਤਾ ਬਲੈਕ ਮਿਲੀਅਨ ਕਾਲਾ, ਇਹ ਚੌਥੀ ਪੋਜੀਸ਼ਨ ਤੇ ਰਿਹਾ ਜੀ।
ਦੇਖਿਓ ਜੀ ਸਾਹਮਣੇ, ਦੇਖਿਓ ਵੀਰੇ, ਸਾਹਮਣੇ ਦੇਖਿਓ ਜੀ, ਆਈ ਰੁਕਿਓ, ਦੇਖਿਓ ਸਾਹਮਣੇ।
ਪੈਸੇ ਗਿਣ ਲਿਓ ਮੇਰਾ ਵੀਰ ਆਪਦੇ ਇੱਥੇ ਕਮੇਟੀ ਵਾਲੇ ਵੀਰ ਕਹਿੰਦੇ।
ਇੱਕ ਮਿੰਟ।
ਆ ਜਾਓ ਜੀ ਹੁਣ ਤੀਜੀ ਪੋਜੀਸ਼ਨ ਵਾਲੇ ਗੋਪੀ ਰਾਜਲ, ਗੁਰਿੰਦਰ ਕਲਾਹਾ, ਸਰਬੀ ਰੋਲੇ, ਫਾਸਟ ਗਰੁੱਪ ਕੈਨੇਡਾ ਤੇ ਕੈਂਗਲੋਰ ਗਰੁੱਪ ਦਾ ਕੁੱਤਾ ਟਰਬੋ ਕਿੰਗ ਕਾਲਾ ਜੀ।
ਠੀਕ ਹੈ ਜੀ। ਇਹ ਹੁਣ ਦੂਜਾ ਚੌਥਾ ਸਿਆ ਤੀਜਾ,
ਇਹ ਵੀ ਤੀਜੀ ਪੋਜੀਸ਼ਨ ਰਹੀ ਹੈ ਜੀ ਅੱਜ ਦੇ ਖੇਡ ਮੇਲੇ ਤੇ।
ਤੀਜਾ ਆ ਗਿਆ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਾਈ ਜੀ, ਇੱਧਰਲੀ ਸਾਈਡ ਆ ਜਾਓ ਤੁਸੀਂ।
ਬਾਈ ਚਰਨਜੀਤ ਸਿੰਘ ਜੀ ਮਿੰਟੂ, ਫਤਿਹ ਜੰਗ ਘੋੜੇ ਵਾਲੇ। ਫਤਿਹ ਜੰਗ ਭਾਵੇਂ ਇਸ ਦੁਨੀਆ ਤੋਂ ਚਲਾ ਗਿਆ, ਪਰ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਸਾਡਾ ਮਾਣ ਸੀਗਾ ਜੀ।
ਠੀਕ ਹੈ ਜੀ, ਠੀਕ।
ਇਹਨਾਂ ਵੱਲੋਂ ਅੱਜ ਦਾ ਚੌਥਾ ਇਨਾਮ ਵੀ ਸਪਾਂਸਰ ਰਿਹਾ ਤੇ ਨਾਲ ਹੀ ਇਹਨਾਂ ਦਾ ਕੁੱਤਾ ਤੀਜੇ ਨੰਬਰ ਤੇ ਰਿਹਾ ਜੀ। ਗੋਪੀ ਰਾਜਨ, ਗੁਰਿੰਦਰ ਕਲਾਹਾ, ਸਰਬੀ ਰੋੜੇ, ਚਰਨਜੀਤ ਸਿੰਘ ਮਿੰਟੂ, ਫਾਸਟ ਗਰੁੱਪ ਕੈਨੇਡਾ ਤੇ ਕੈਂਗਲੂਰ ਗਰੁੱਪ ਦਾ ਕੁੱਤਾ ਟਰਬੋ ਕਿੰਗ ਕਾਲਾ ਜੀ। ਆਜੋ ਜੀ ਹੁਣ 2 ਨੰਬਰ ਵਾਲੇ ਵੀਰ।
ਬਾਈ ਐਂ ਰੱਖੀਏ, ਸਹੀ ਗੱਲ ਹੈ, ਇੱਕ ਅੱਧੇ ਚੈਨਲ ਦਾ ਨਾ ਰੱਖੀਏ ਇਦਾਂ ਹੈ ਬਾਈ, ਕਿ ਨਹੀਂ? ਚੱਲੂ ਬਹੁਤ ਆ ਭਰਾਵਾ, ਸਰਚ ਵੀ ਬਹੁਤ ਹੋਊ। ਮੈਂ ਕਹਿਣਾ ਆਹ ਕਿਹੜੇ ਨੇ ਬਣਾ ਲਿਆ।
ਲਓ ਜੀ, 2 ਨੰਬਰ ਵਾਸਤੇ ਹਰਪ੍ਰੀਤ ਗੰਡੋਆ, ਜੋਤ ਫਤਿਹਪੁਰ ਜੱਟਾਂ, ਵਿਨੇ ਮਹੇਸ਼ਪੁਰਾ, ਪ੍ਰਦੀਪ ਮੋਰਿੰਡਾ ਸਟਾਰ ਤੇ ਧਾਂਦਲੀ ਗਰੁੱਪ ਦੀ ਕੁੱਤੀ ਅਲਫਾ ਰੋਮੀਓ ਲਾਲ, ਇਹ ਦੂਜੀ ਪੋਜੀਸ਼ਨ ਤੇ ਰਹੀ ਹੈ ਜੀ। ਬਹੁਤ ਬਹੁਤ ਮੁਬਾਰਕਾਂ ਬਾਈ ਜੋਤ ਫਤਿਹਪੁਰ ਜੱਟਾਂ, ਬਹਾਦਰ ਬਾਈ ਜੀ, ਹਰਪ੍ਰੀਤ ਗੰਡੋਆ, ਵਿਨੇ ਮਹੇਸ਼ਪੁਰ, ਪ੍ਰਦੀਪ, ਸਾਰੇ ਸਟਾਰ ਤੇ ਧਾਂਦਲੀ ਗਰੁੱਪ ਨੂੰ ਇਹਨਾਂ ਦੀ ਕੁੱਤੀ ਇਹ ਅਲਫਾ ਰੋਮੀਓ ਅੱਜ ਦੇ ਖੇਡ ਮੇਲੇ ਤੇ ਦੂਜੀ ਪੋਜੀਸ਼ਨ ਤੇ ਰਹੀ ਹੈ।
ਵੀਰੇ ਨੀਵਾਂ ਕਰ ਲਓ, ਥੋੜਾ ਜਿਹਾ ਨੀਵਾਂ ਕਰ ਲਓ, ਥੱਲੇ ਰੱਖ ਲਓ। ਹਾਂਜੀ, ਬਸ ਬਸ ਠੀਕ ਹੈ ਜੀ। ਦੇਖਿਓ ਸਾਹਮਣੇ। ਚਲੋ ਜੀ, ਚੈੱਕ ਵੀ ਕਰਾ ਦਿਓ। ਠੀਕ ਹੈ ਜੀ,
ਆਓ ਜੀ, ਅੱਜ ਦਾ ਵਿਨਰ ਜਾਨਵਰ ਜੀ, ਅੱਜ ਦੇ ਖੇਡ ਮੇਲੇ ਦੀ ਜੇਤੂ ਸਪਣੀ ਮੱਦੀ ਪੱਤੋ ਹਾਂਗਕਾਂਗ, ਗੋਰਾ ਹਾਂਗਕਾਂਗ, ਗੁਰਸ਼ਾਨ ਤੇ ਜੱਸਾ ਪੱਤੋ ਦੀ ਕੁੱਤੀ ਸਪਣੀ ਕਾਲੀ। ਤੇ ਜਿਹੜੀ ਸਪਣੀ ਹੈ ਇਹ ਮਾਲਵਾ ਸਟਾਰ ਦੀ ਬੱਚੀ ਆ ਜੀ, ਤੇ ਜਿਹੜੀ ਇਹਦੀ ਮਾਂ ਸੀਗੀ ਉਹ ਨੁਕਰੇ ਦੀ ਤੇ ਨੁਕਰਾ ਮਿਲਿਆ ਸੀਗਾ, ਉਹ ਵੀ ਫੀਮੇਲ ਇੰਪੋਰਟ ਸੀਗੀ ਜੀ।
ਥੱਲੇ ਰੱਖ ਲਓ ਜੀ। ਹਾਂਜੀ ਹਾਂਜੀ, ਬਸ ਠੀਕ।
ਮਾਲਵਾ ਸਟਾਰ ਦੀ ਬੱਚੀ ਆ ਜੀ।
ਵੀਰੇ ਇੱਧਰ ਨੂੰ ਖੁੱਲ ਜਾਓ, ਥੋੜਾ ਜਿਹਾ ਇੱਧਰ ਨੂੰ ਖੁੱਲ ਜਾਓ ਜੀ।
ਮੁਬਾਰਕਾਂ ਸਾਰੇ ਮੱਦੀ ਪੱਤੋ ਹਾਂਗਕਾਂਗ, ਗੋਰਾ ਹਾਂਗਕਾਂਗ, ਗੁਰਸ਼ਾਨ, ਜੱਸਾ ਪੱਤੋ, ਇਹਨਾਂ ਦੀ ਸਾਰੀ ਟੀਮ ਨੂੰ। ਇਹਨਾਂ ਦਾ ਜਾਨਵਰ ਅੱਜ ਦੇ ਖੇਡ ਮੇਲੇ ਤੇ ਫਸਟ ਰਿਹਾ ਜੀ। ਸਪਣੀ ਅੱਜ ਦੀ ਜੇਤੂ ਰਹੀ ਹੈ ਜੀ।
ਜੀ।
ਤੇ ਜਿਹੜਾ ਸ਼ੌਂਕ ਆ ਨੌਜਵਾਨਾਂ ਦੇ ਵਿੱਚ, ਕਿਸ ਤਰ੍ਹਾਂ ਦਾ ਸ਼ੌਂਕ ਆ ਇਹ? ਤੇ
ਇਹ ਬਹੁਤ ਹੀ ਵਧੀਆ ਜੀ ਸ਼ੌਂਕ ਆ ਜੋ ਨੌਜਵਾਨਾਂ ਨੂੰ ਅਪਣਾਉਣਾ ਚਾਹੀਦਾ, ਆਪਦੇ ਕਿੱਤੇ ਨਾਲ ਜੁੜਿਆ ਹੋਇਆ, ਨਸ਼ਿਆਂ ਤੋਂ ਦੂਰ ਰਹਿਣ ਵਾਲਾ ਅਤੇ ਬਹੁਤ ਹੀ ਮਹਿੰਗੇ ਜਾਨਵਰ ਨੇ। ਦੇਖ ਰੇਖ ਇਹਨਾਂ ਦੀ ਜਦ ਕੋਈ ਵੀ ਇਨਸਾਨ ਨੌਜਵਾਨ ਕਰਦਾ ਤਾਂ ਉਹਦਾ ਹੋਰ ਪਾਸੇ ਧਿਆਨ ਨਹੀਂ ਜਾਂਦਾ, ਕੋਈ ਨਸ਼ੇ ਆਦਿ ਪੱਖ ਨਹੀਂ, ਅਤੇ ਬਹੁਤ ਹੀ ਵਧੀਆ ਆਪਦੇ ਜ਼ਮੀਨ ਨਾਲ ਜੁੜੀਆਂ ਖੇਡਾਂ ਨੇ ਇਹ ਵਿਰਾਸਤੀ ਪੁਰਾਣੀਆਂ। ਇਹਦੇ ਇਕਜੁੱਟ ਹੋ ਕੇ ਸਾਰਿਆਂ ਨੂੰ ਇਸ ਵੱਲ ਦੇਖਣਾ ਚਾਹੀਦਾ, ਸ਼ੌਂਕ ਪਾਲਣੇ ਚਾਹੀਦੇ।
ਅੱਜ ਜਿਹੜੀ ਹੌਸਲਾ ਅਫਜ਼ਾਈ ਦੇ ਇਨਾਮ ਵੀ ਦਿੱਤੇ ਗਏ ਆ ਜੀ, ਕਿਸ ਤਰ੍ਹਾਂ ਦੇ ਇਨਾਮ ਦਿੱਤੇ ਗਏ?
ਹਾਂ, ਬਹੁਤ ਹੀ ਵਧੀਆ ਇਨਾਮ ਦਿੱਤੇ ਗਏ ਆ ਜੀ। ਫਸਟ 15,000 ਸੀਗਾ, ਫਿਰ 11, 9100, ਐਵੇਂ 10 ਇਨਾਮ ਦਿੱਤੇ ਗਏ ਨੇ। ਸਾਡੇ ਸਾਰੇ ਨਗਰ ਦੇ ਸਹਿਯੋਗ ਨਾਲ, ਖਾਸੀ ਕਲਾਂ ਦੇ NRI ਵੀਰਾਂ ਦੇ ਸਹਿਯੋਗ ਨਾਲ, ਮੇਨ ਕਰਤਾ ਧਰਤਾ ਸਾਡੇ ਸਰਪੰਚ ਸਾਹਿਬਾਨ ਕਰਮਜੀਤ ਸਿੰਘ ਗਰੇਵਾਲ ਜੀ, ਉਹਨਾਂ ਦੀ ਦੇਖ ਰੇਖ ਹੇਠ ਦੇਖ ਰੇਖ ਦੇ ਹੇਠ ਸਾਰਾ ਕੁਝ ਕੀਤਾ।
ਹਾਂਜੀ, ਕੀ ਨਾਮ?
ਮੇਰਾ ਨਾਮ ਦੱਲੀ ਸਿੰਘ ਹੈ ਜੀ।
ਅੱਜ ਦੀਆਂ ਜਿਹੜੀਆਂ ਖੇਡਾਂ ਕਰਵਾਈਆਂ ਗਈਆਂ ਨੇ ਜੀ, ਵਿਰਾਸਤੀ ਖੇਡਾਂ ਕਿਤੇ ਨਾ ਕਿਤੇ ਪਹਿਲਾਂ ਲੋਕਾਂ ਨੂੰ ਕਾਫੀ ਸੀਗਾ ਕਿ ਸਰਕਾਰ ਜਿਹੜੀ ਆ ਅਨੁਮਤੀ ਦੇਵੇ, ਪਰਮਿਸ਼ਨ ਦੇਵੇ ਖੇਡਾਂ ਕਰਾਉਣ ਦੇ ਲਈ।
ਕੋਈ ਨਾ ਆਈ ਜਾਣਾ ਹੌਲੀ ਹੌਲੀ ਵੀਰੇ, ਪਤਾ ਕੀ ਆ, ਕੋਈ ਵੀ ਇੰਨਾ ਨਹੀਂ ਸੈਕਿਆ ਹੁੰਦਾ, ਕੰਮ ਹੌਲੀ ਹੌਲੀ ਕੰਮ ਕਰ ਕਰਕੇ ਸਿੱਖਿਆ ਜਾਂਦਾ।
ਨਹੀਂ ਦੇਖੋ, ਕਾਫੀ ਹੱਦ ਤੱਕ ਸਰਕਾਰ ਨੇ ਜਿਸ ਤਰ੍ਹਾਂ ਆਪਣੇ ਬਲਦਾਂ ਦੀਆਂ ਦੌੜਾਂ ਦੇ ਉੱਪਰ ਵੀ ਪਾਬੰਦੀਆਂ ਸੀਗੀਆਂ, ਉਹ ਵੀ ਖਤਮ ਕੀਤੀਆਂ, ਕੁੱਤਿਆਂ ਦੀ ਦੌੜਾਂ ਦੇ ਉੱਪਰ ਵੀ ਖਤਮ ਕੀਤੀਆਂ।
ਤੁਹਾਨੂੰ ਅੱਜ ਐਤਕੀ ਪਤਾ ਲੱਗ ਗਿਆ ਹੋ ਜੂ। ਤੇ ਨਾਲੇ ਵੀਰੇ ਆ ਸਾਂਭ ਲਿਓ ਜੀ ਆਪਦਾ।
ਬਹੁਤ ਵਧੀਆ ਸਹਿਯੋਗ ਰਿਹਾ ਸਰਕਾਰ ਦਾ ਜੀ ਵੀ।
ਉਹੀ ਮੈਨੂੰ ਕਹਿੰਦਾ ਤੁਸੀਂ ਕਲੈਰਿਟੀ ਹੁਣ ਕੈਮਰੇ ਬਾਹਰੋਂ ਭੇਜਿਆ ਹੁਣ ਆਪਣੇ ਬੰਦੇ ਨੇ।
ਤੇ ਹੁਣ ਨੌਜਵਾਨ ਕਿਸ ਤਰ੍ਹਾਂ ਇਹ ਸ਼ੌਂਕ ਵੱਲ ਵੱਧ ਰਹੇ ਆ ਜੀ?
ਨੌਜਵਾਨ ਬਹੁਤ ਵਧੀਆ ਤਰੀਕੇ ਨਾਲ ਵਧ ਰਿਹਾ, ਬਾਹਰੋਂ ਮੰਗਾ ਰਹੇ ਕੁੱਤੇ, ਫੋਰਨ ਤੋਂ ਮੰਗਾ ਰਹੇ ਨੇ ਅਤੇ ਕਾਫੀ ਉਤਸ਼ਾਹ ਲੋਕਾਂ ਦੇ ਵਿੱਚ।
ਇੱਕ ਇਹਨੂੰ ਥੋੜਾ ਜਿਹਾ ਕਲੈਰਿਟੀ ਤੇ ਕੰਮ ਕਰੋ, ਜਿਵੇਂ
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਪੈਕਸਲ ਜੇ ਨਹੀਂ ਪਾੜਦੇ ਸੀ
ਨੌਜਵਾਨ ਤਾਂ ਇਹੀ ਮੈਸੇਜ ਹੈ ਜੀ, ਵੱਧ ਤੋਂ ਵੱਧ ਖੇਡਾਂ ਨਾਲ ਜੁੜਨ, ਚਾਹੇ ਉਹ ਕੁੱਤਿਆਂ ਦੀਆਂ ਦੌੜਾਂ ਕੋਈ ਮਤਲਬ ਘੋੜਿਆਂ ਦਾ, ਚਾਹੇ ਉਹ ਆਪਣੇ ਬਲਦਾਂ ਦੀਆਂ ਨੇ, ਵੱਧ ਤੋਂ ਵੱਧ ਜੁੜਨ ਇਹਨਾਂ ਦੇ ਨਾਲ ਅਤੇ ਨਸ਼ੇ ਨੂੰ ਤਿਆਗਣ।
ਸਾਰੇ। ਉਹ ਇਹ ਦੱਸੇ ਨਾ ਮੈਂ ਇਹਨੂੰ ਸਮਾਨ ਇੰਨਾ ਹੀ ਹੁਣ ਤਿੰਨ ਕੈਮਰਾ ਖਣੀ ਕਿਹੜੇ ਆ, ਇਹਨੂੰ ਬਾਹਰੋਂ ਭੇਜਿਆ ਉਹਨੇ ਗੱਗੀ ਨੂੰ, ਬਾਹਰੋਂ ਪਤਾ ਨਹੀਂ ਫੜ ਲਿਆ ਕਿ ਨਹੀਂ ਫੜ ਲਿਆ।
ਜਿਹੜਾ ਨਾਮ ਆਇਆ ਜੀ ਤੁਹਾਡਾ ਉਹਦੇ ਬਾਰੇ?
ਹਾਂਜੀ, ਬਹੁਤ ਵਧੀਆ ਫੀਲ ਹੋ ਰਿਹਾ ਜੀ ਸਾਨੂੰ ਅੱਜ। ਬਹੁਤ ਚੰਗਾ ਲੱਗਿਆ ਜੀ, ਟੂਰਨਾਮੈਂਟ ਬਹੁਤ ਵਧੀਆ ਕਰਾਇਆ ਵੀਰਾਂ ਨੇ ਅਤੇ ਬਹੁਤ ਵਧੀਆ ਪ੍ਰਬੰਧ ਸੀਗੇ ਜੀ, ਬਹੁਤ ਸੋਹਣੀ ਗੇਮ ਹੋਈ ਸਾਰੀ।
ਕਿਸ ਤਰ੍ਹਾਂ ਦਾ ਸ਼ੌਂਕ ਆ ਜੀ ਇਹ ਜੋ ਦੌੜਾਂ ਕਰਾਉਂਦੇ ਹੋ ਤੁਸੀਂ ਹਰ ਸਾਲ?
ਇਹ ਸ਼ੌਂਕ ਦਾ ਵੀਰੇ ਬਹੁਤ ਵਧੀਆ ਹੈਗਾ, ਵਧੀਆ ਹੈਗਾ। ਇੱਕ ਬੰਦਾ ਆਪਦਾ ਕਿੱਤਾ ਤੋਰਦਾ ਇੱਕ ਸਾਈਡ 'ਤੇ, ਮੰਨ ਲਾ ਵੀ ਆਪਾਂ ਨੂੰ ਨਸ਼ਿਆਂ ਤੋਂ ਦੂਰ ਰਹਿੰਦਾ ਬੰਦਾ, ਇੱਧਰ ਧਿਆਨ ਰਹਿੰਦਾ, ਇੱਕ ਕੇਅਰ ਵਧੀਆ ਕਰਦਾ ਜਾਨਵਰਾਂ ਦੀ ਵੀਰੇ, ਸਾਰਾ ਵਧੀਆ ਰਹਿੰਦਾ ਸ਼ੌਂਕ।